ਪਾਰਕ ਗਾਰਡਨ ਦੇ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਦੋ ਤਿੰਨ ਮੋਟਰਸਾਈਕਲ ਸਵਾਰ ਬੰਦਿਆਂ ਨੇ ਜਿਹੜਾ ਸੀਗਾ ਪਹਿਲਾਂ ਰੋਕਿਆ ਫਿਰ ਉਹਨਾਂ ਤੋਂ ਜਿਹੜਾ ਸੀਗਾ ਪੈਸਾ ਖੋਲਿਆ ਸੀ ਔਰ ਇਹ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਔਰ ਇਹ ਇਹ ਨੂੰ ਅਸੀਂ ਜਿਹੜਾ ਸੀਗਾ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ 34 ਜਿਹੜੀ ਸੀਗੀ 379 ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕੀਤੀ ਉਹਦੇ ਵਿੱਚ ਸਾਡੇ ਏ ਸੀ ਪੀ ਨਾਰਥ ਬਰਿੰਦਰ ਖੋਸਾ ਨਾਲ ਇਹਨਾਂ ਦੇ ਐਸ ਐਚ ਓ ਸਰਦਾਰ ਤੇ ਬਾਕੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਕਿਉਂਕਿ ਇਹ ਜਿਹੜੀ ਕ੍ਰਾਈਮ ਸੀਗਾ ਇੱਕ ਬਜ਼ੁਰਗ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਕ੍ਰਾਈਮ ਕਰਨ ਦਾ ਢੰਗ ਸੀਗਾ ਬਹੁਤ ਹੀ ਮਤਲਬ ਕਿ ਗਲਤ ਸੀਗਾ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਜਿਹੜਾ ਸੀਗਾ ਸਕੂਟਰੀ ਤੇ ਜਾ ਰਹੀ ਸੀਗੀ ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਜਿਹੜਾ ਮਿਸ ਮੈਨ ਹੈਂਡਲਿੰਗ ਕੀਤੀ ਗਈ ਸੀ ਉਸ ਤੋਂ ਉਹਨਾਂ ਤੋਂ ਬਾਅਦ ਚੁਣਾ ਤੋਂ ਜਿਹੜਾ ਸੀਗਾ ਇਹ ਹੋਇਆ ਗਿਆ ਸੀਗਾ ਇਸ ਚੀਜ਼ ਨੂੰ ਜਿਹੜੀ ਹੈਗੀ ਹੈ ਸੀਰੀਅਸਨੈਸ ਸੀਰੀਅਸਲੀ ਲੈਂਦੇ ਹੋਏ ਕਮਿਸ਼ਨਰ ਸਾਹਿਬ ਸਾਡੇ ਇੱਕ ਮਾਨਯੋਗ ਕਮਿਸ਼ਨਰ ਸੀ ਆਮਦੇਸਰ ਜੀ ਨੇ ਸਪੈਸ਼ਲ ਟੀਮ ਬਣਾ ਕੇ ਇਹਨਾਂ ਦੀ ਜਿਹੜੀ ਸੀਗੀ ਡਿਊਟੀ ਲਈ ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਅਮਰਪਾਲ ਸਿੰਘ ਜਿਹੜਾ ਹੈਗਾ ਮਰਜੂਪੁਰੇ ਦਾ ਥਾਣਾ ਚੰਡੇਰ ਦਾ ਤੇ ਯਾਦਵਿੰਦਰ ਸਿੰਘ ਚੇਤਨਪੁਰੇ ਪਿੰਡ ਦਾ ਜਿਹੜਾ ਹੈਗਾ ਇਹ ਵਿਅਕਤੀ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਖਡਾਉਣਾ ਪਿਸਤੌਲ ਇੱਕ ਮੋਟਰਸਾਈਕਲ ਬਰਟੀਨਾ ਤੇ ਜਿਹੜੀ ਖੋਹ ਵਾਲੀ ਰਕਮ ਸੀਗੀ ਉਹ ਬਰਾਮਦ ਕੀਤੀ ਹੈਗੀ ਆ ਔਰ ਇਹ ਇਹ ਬੰਦਿਆਂ ਦੇ ਆਲਰੇਡੀ ਪਹਿਲਾਂ ਜਿਹੜੇ ਹੈਗੇ ਆ ਤਿੰਨ ਮੁਕਦਮੇ ਇਹਨਾਂ ਦੇ ਉੱਤੇ ਜਿਹੜੇ ਐਨਡੀ ਤੇ ਦਰਜ ਹੈਗੇ ਨੇ ਜੀ ਇਸ ਤੋਂ ਇਲਾਵਾ ਇੱਕ ਅਗਲੇ ਕੇਸ ਦੀ ਜੜੀ ਹੈਗੀ ਆ 33 ਨੰਬਰ ਐਫ ਆਰ ਸਰਤਾਜ ਪੈਲੇਸ ਦੇ ਲਾਗੇ ਖੋਹੀ ਹੋਈ ਸੀਗੀ ਇੱਕ ਬਜ਼ੁਰਗ ਦੇ ਕੋਲੋਂ ਉਹ ਵੀ ਜਿਹੜੀ ਸੀਗੀ ਇਹੀ ਜਿਹੜਾ ਅਮਿਤਪਾਲ ਜਿਹੜਾ ਬੰਦਾ ਸੀਗਾ ਇਹਨੇ ਹੀ ਕੀਤੀ ਸੀਗੀ ਔਰ ਉਹ ਵੀ ਜਿਹੜੀ ਹੈਗੀ ਆ ਸਾਡੀ ਇਹ ਟਰੇਸ ਹੋ ਗਈ ਹੈ ਜੀ ਇਹਨਾਂ ਦੇ ਗਰੋਚ ਹੋ ਰਹੀ ਹੋ ਨੰਬਰ ਜਦੋਂ ਜਿਹਨੇ ਇਹ ਇੱਕ ਤੋਂ ਇੱਕਤੀ ਹੋ ਰਹਾਗਾ ਜਸਕਰਨ ਸਿੰਘ ਹੈਗਾ ਤੇ ਦੋ ਜਿਹੜੇ ਹੈਗੇ ਆ ਇਹ ਬੰਦੇ ਜਿਹੜੇ ਆ ਫੜੇ ਫੜ ਲਏ ਅਮਰਪਾਲ ਤੇ ਯਾਦ ਆਉਂਦਾ ਸੀ ਇਹਨਾਂ ਹੁਣ ਤੱਕ ਕਿੰਨੇ ਕਿ ਲੋਕਾਂ ਨੂੰ ਲੁੱਟ ਖੋਹ ਲੰਨ ਚੱਲ ਪਏ ਦੇਖੋ ਤਿੰਨ ਤੇ ਦੋ ਦੋ ਅਲਾਵਾ ਤਿੰਨ ਤਾਂ ਆਲਰੇਡੀ ਹੈ ਨਾ ਤੇ ਪਹਿਲਾ ਮੁਕਦਮੇ ਦਰਜ ਹੈਗੇ ਨੇ ਸੋ ਇਹਨਾਂ ਦੇ ਹੈਪਚੁਅਲ ਇਹ ਹੈਗੇ ਨੇ ਜੀ ਕ੍ਰਿਮੀਨਲ ਜਿਹੜੇ ਹੈਗੇ ਨੇ ਹਾਂ ਜੀ ਸਹੀ ਹੈ ਇਹ ਖੰਨਾ ਪੇਪਰ ਮੇਰੇ ਲਾ ਕੇ ਸੀ ਜੀ ਖੰਨਾ ਪੇਪਰ ਮੇ ਲਾ ਕੇ ਕਾਫੀ ਵੀਡੀਓ ਵਾਇਰਲ ਹੋਈ ਸੀ ਅਖਬਾਰ ਚ ਵੀ ਕਾਫੀ ਲੱਗੇ ਬਜ਼ੁਰਗ ਆਦਮੀ ਜਾ ਰਹੇ ਸੀ ਕਿ ਜਿਹੜੇ ਜਿਨ੍ਹਾਂ ਦੀ ਐਕਟਵਾ ਰੋਕ ਕੇ ਕੀਤੀ ਗਈ ਸੀ ਨਹੀਂ ਡਰਗ ਐਗਜੈਂਟ ਨਹੀਂ ਹੈਗੇ ਪਰ ਇਹਨਾਂ ਦੇ ਖੋ ਲੁੱ ਇਹਨਾਂ ਦੀ ਇਹਨਾਂ ਦੀ ਜਿਹੜੀ ਹੈਗੀ ਐ ਅਪਰੋਕਸੀਮੇਟਲੀ 20 ਤੋਂ 25 ਸਾਲ ਦੀ ਉਮਰ ਹੈ ਹਾਂਜੀ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਕੰਮ ਕੀ ਕਰ ਕਰਦੇ ਵੇਲੇ ਹੀ ਹੈਗੇ ਨੇ ਜੀ ਇਹ ਵੀ ਪਿੰਡ ਦੇ ਵਿੱਚ ਵੇਲੇ ਹੀ ਹੈਗੇ ਨੇ ਆਪਣੇ ਖੇਤੀਬਾੜੀ ਦਾ ਕੰਮ ਕਰ ਰਹੇ ਨੇ ਮਾੜਾ ਮੋਟਾ ਜਿਹੜਾ ਹੈਗਾ ਦਿਹਾੜੀਦਾਰੀ ਦਾ ਮਾਲ ਦੇ ਵਿੱਚ ਉਸ ਘਹਿਰ ਦੇ ਦੋ ਮੈਂਬਰ ਨਹੀਂ ਨਸ਼ਾ ਨਹੀਂ ਕਰਦੇ ਹਜੇ ਤੱਕ ਨਹੀਂ ਆਏ ਬਾਕੀ ਇਹਨਾਂ ਦਾ ਪਤਾ ਕਰਕੇ ਕਰਾਂਗੇ ਕਿ ਇੱਕ ਬੱਡੀ ਰਿਕਵਰੀ ਜਿਹੜੀ ਹੈ ਸਾਹਮਣੇ ਨਜ਼ਰ ਆ ਰਹੀ